ਕਿਸਾਨ ਵੀਰੋ, ਤੁਹਾਡੇ ਨਾਲ ਧੋਖਾ ਹੁੰਦਾ।
ਮੋਟਰ ਕਦੇ ਵੀ ਨਹੀਂ ਮੱਚੂਗੀ।
ਮਾਰਕਾ।
ਧੋਖਾ ਕਿਵੇਂ ਹੁੰਦਾ, ਮੈਂ ਤੁਹਾਨੂੰ ਦੱਸਦਾ ਜੀ। ਅੱਜ ਕੱਲ੍ਹ ਬਾਜ਼ਾਰ ਦੇ ਵਿੱਚ 9.5 ਇੰਚੀ ਪਾਈਪ ਵਿਕਦਾ।
ਜੀ। ਕਿਸਾਨ ਵੀਰੋ, ਜੇ ਤੁਸੀਂ ਜਮੀ ਅੱਕ ਗਏ, ਪੂਰੇ ਫੁੱਲ ਅੱਕ ਗਏ, ਕਦੇ ਮੋਟਰ ਮੱਚ ਗਈ, ਕਦੇ ਸਟਾਰਟਰ ਮੱਚ ਗਿਆ, ਕਦੇ ਤਾਰ, ਕਦੇ ਬੁੱਸ, ਕਦੇ ਕੁਛ ਹੋ ਗਿਆ, ਪੂਰੇ ਫੁੱਲ ਅੱਕ ਗਏ, ਇਹ ਚੀਜ਼ਾਂ ਖਰੀਦਣਾ ਚਾਹੁੰਦੇ ਹੋ, ਡਰਦੇ ਹੋ ਵੀ ਕਿਹਨੂੰ ਲੈ ਕੇ ਜਾਈਏ, ਸਾਨੂੰ ਚੇਪੀ ਨਾ ਲੱਗ ਜੇ, ਸਾਨੂੰ ਚੁੰਗੀ ਨਾ ਲੱਗ ਜੇ, ਕੱਲੇ ਬੱਸ ਚੜ੍ਹ ਕੇ ਆ ਜਾਓ ਇੱਥੇ ਮਹਿਲ ਕਲਾਂ ਅੱਡੇ ਤੇ ਉਤਰ ਜਾਓ ਜਾਂ ਮੋਟਰਸਾਈਕਲ ਤੇ ਆ ਜਾਓ। ਪਤਾ ਕਿੱਥੇ ਆਉਣਾ? ਇਹ ਤੋਂ ਬਾਅਦ ਤੁਸੀਂ ਸਿੰਗਲਾ ਸਬਮਰਸੀਬਲ ਮੋਟਰਾਂ ਦੇ, ਇਹਨਾਂ ਕੋਲੇ ਸਾਰਾ ਕੰਮ ਪੂਰਾ ਕੰਪਨੀ ਦਾ, ਮੰਨ ਕੇ ਚੱਲ ਸਸਤਾ, ਤੁਸੀਂ ਕਿਤੋਂ ਵੀ ਪਤਾ ਕਰ ਲਿਓ ਤੁਹਾਨੂੰ। ਤੇ ਅੰਦਰ ਆਪਾਂ ਕਰਦੇ ਹਾਂ ਗੱਲਬਾਤ। ਬਾਬੂ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਕਿਸਾਨ ਵੀਰਾਂ ਨੂੰ ਕਿਹਾ ਜੇ ਤੁਸੀਂ ਪੂਰੇ ਫੁੱਲ ਅੱਕ ਗਏ ਤਾਂ ਕੱਲੇ ਬੱਸ ਚੜ੍ਹ ਕੇ ਉਰੇ ਆ ਜਾਓ।
ਬਿਲਕੁਲ ਜੀ ਬਿਲਕੁਲ, ਤੁਹਾਨੂੰ ਟੋਟਲ ਬ੍ਰਾਂਡਡ ਕੰਪਨੀਆਂ ਦਾ ਮਾਲ ਮਿਲੂਗਾ।
ਜੀ ਜੀ।
ਲੁੱਬੀ, CRI, Crompton, ਤਿੰਨ ਮੋਟਰਾਂ ਏਜੰਸੀ ਆਪਣੇ ਕੋਲੇ।
ਹਾਂ ਜੀ
ਰਵਿੰਦਰਾ PVC pipe ਜਿਹੜਾ ਬਾਜ਼ਾਰ ਦੇ ਵਿੱਚ ਵਿਕਦਾ, ਉਹ ਪਤਾ ਨਹੀਂ ਕੀ ਕੀ ਵੇਚ ਦਿੰਦੇ ਪਾ ਕੇ।
ਜੀ।
ਕੰਪਨੀ ਦਾ ਮਾਲ ਮਿਲੂਗਾ ਜੇ ਪਲਾਸਟਿਕ ਦੇ ਵਿੱਚ ਲੈਣਾ।
ਹੂੰ ਜੀ,
ਇਹ ਵੀ ਸਾਡੇ ਆਪਣੀ ਫੈਕਟਰੀ 'ਚ ਬਣਿਆ ਹੋਇਆ ਪਾਈਪ ਆ ਜੀ।
ਠੀਕ ਹੈ,
ਮਤਲਬ ਫੁੱਲ ਸਟਰੈਂਥ, ਜਿੰਨੀ ਗਾਰੰਟੀ ਤੁਸੀਂ ਚਾਹੋਗੇ, ਸਾਲ, 2 ਸਾਲ, 3 ਸਾਲ, 4 ਸਾਲ ਅਸੀਂ ਦੇਣ ਨੂੰ ਤਿਆਰ ਆ।
ਕੋਈ ਉਲਾਂਭਾ ਨਹੀਂ, ਫੁੱਲ ਪ੍ਰੈਸ ਕਰਕੇ ਬਣਿਆ, ਫੁੱਲ ਉਹਦੇ ਬਣਿਆ ਪਾਣੀ ਨਾਲ
ਕੋਈ ਲਾਂਭਾ ਨਹੀਂ। ਪੂਰਾ 20 ਸਾਲ ਹੋ ਗਏ ਸਾਨੂੰ ਵੇਚਦੇ ਨੂੰ ਮਾਲ।
ਜੀ।
ਇਹ ਡਿਲੀਵਰੀ ਹੈ ਜੀ, ਕਾਲਮ ਪਾਈਪ ਕਹਿੰਦੇ ਆ ਇਹਨੂੰ।
ਤਾਰ ਮੱਚ ਗਈ, ਅੰਦਰ ਅੱਗ ਲੱਗ ਗਈ,
ਇਹਨੂੰ ਕੁਝ ਵੀ ਨਹੀਂ ਹੁੰਦਾ, ਇਹ ਸਾਡੀ ਫੁੱਲ ਗਾਰੰਟੀ ਹੈ। ਹੁੰਦਾ ਹੀ ਨਹੀਂ, ਨਾ ਅੱਜ ਤੱਕ ਕੋਈ ਹੋਇਆ ਨਾ ਹੋਏਗਾ।
ਇਹ ਕੰਪਨੀ ਦੀ ਆ।
ਕੰਪਨੀ ਦੀ ਚੀਜ਼ ਆ।
ਮੈਨੂੰ ਮੋਟਰਾਂ ਬਾਰੇ ਦੱਸ ਦਿਓ ਇੱਕ ਵਾਰ ਉਰੇ ਖੜ ਕੇ।
ਮੋਟਰ ਆਪਣੇ ਕੋਲੇ CRI ਮਿਲ ਜੂਗੀ ਜੀ, ਬ੍ਰਾਂਡ CRI Coimbatore ਦਾ ਸਭ ਤੋਂ ਪੁਰਾਣਾ ਬ੍ਰਾਂਡ ਆ ਮੋਟਰਾਂ ਦੇ ਵਿੱਚ, ਸੰਸਾਰ ਪੱਧਰੀ ਕੰਮ ਆ।
ਬ੍ਰਾਂਡ, ਹਾਂ, ਸੰਸਾਰ ਪੱਧਰੀ ਕੰਮ ਆ। ਹੂੰ
ਤਕਰੀਬਨ 72 ਕੰਟਰੀਆਂ ਦੇ ਵਿੱਚ ਸਪਲਾਈ ਹੈ ਇਸ ਕੰਪਨੀ ਦੀ। ਇੱਕ ਆ ਲੂਬੀ, ਜਿਹਦਾ ਨਾਂ ਤਾਂ ਤਕਰੀਬਨ ਸਾਰੇ ਕਿਸਾਨ ਵੀਰ ਜਾਣਦੇ ਨੇ, ਮੋਨੋ ਬਲਾਕ ਉਹਨਾਂ ਨੇ ਵਰਤੀ ਹੋਈ ਆ।
ਹਾਂ ਹਾਂ, ਮੋਨੂ ਬਲਾਕ ਪੁਰਾਣਾ ਕੰਮ।
ਆਲ ਇੰਡੀਆ ਦੇ ਵਿੱਚ ਨੰਬਰ 1 ਤੇ ਲੁੱਬੀ ਗਿਣੀ ਜਾਂਦੀ ਹੈ, ਤੇ ਬਾਕੀ ਦੂਜੀਆਂ ਕੰਪਨੀਆਂ ਉਸ ਤੋਂ ਬਾਅਦ ਆਉਂਦੀਆਂ।
ਹੂੰ ਕ੍ਰੰਪਟਨ,
ਤੀਜੀ ਆਪਣੇ ਕੋਲੇ ਕ੍ਰੰਪਟਨ ਮਿਲ ਜੂਗੀ ਜੀ, ਜਿਹੜੀ ਕਿ ਪੂਰੀ ਕੰਪਨੀ ਦਾ ਮਿਲੂਗਾ।
ਹਾਂ ਠੀਕ ਹੈ। ਮੰਨ ਲਓ ਸਾਰਾ ਕੰਮ ਪੂਰਾ ਕੰਪਨੀ ਦਾ ਹੁੰਦਾ।
ਬਿਨਾਂ ਕੰਪਨੀ ਤੋਂ ਆਪਣੇ ਅੰਦਰ ਕੁਝ ਵੀ ਨਹੀਂ ਮਿਲਣਾ ਤੁਹਾਨੂੰ।
ਹੁਣ ਕਿਸਾਨ ਵੀਰਾਂ ਦੇ ਅੰਦਰ ਇਹ ਵਹਿਮ ਆ ਵੀ ਮਤਲਬ ਕਿ ਕੰਪਨੀ ਦਾ ਸਮਾਨ ਮਹਿੰਗਾ ਹੋਊ, ਆਪਾਂ ਤਾਂ ਦੇਸੀ ਜੀ ਪਾ ਲਓ, ਡੰਗ ਸਾਰਨਾ।
ਡੰਗ ਸਾਰਨ ਦਾ ਬੰਦਾ ਦੋ ਵਾਰੀ ਪੈਸੇ ਲਾਉਂਦਾ, ਜਿਹੜਾ ਵਧੀਆ ਸਮਾਨ ਲਊਗਾ ਤਾਂ ਜ਼ਿੰਦਗੀ ਭਰ ਦੀ ਨਿਸ਼ਾ ਹੋ ਜਾਂਦੀ ਹੈ ਵੀ ਹਾਂ ਮੈਂ ਕੁਝ ਲੈ ਲਿਆ।
ਹਾਂ, ਪਰ ਜਦੋਂ ਤੁਸੀਂ ਇੱਥੇ ਮੋਟਰ ਲੈ ਲਈ ਤਾਂ ਤੁਸੀਂ ਆਪਦੇ ਸਾਰੇ ਸ਼ਹਿਰਾਂ 'ਚ ਕਿਤੇ ਵੀ ਪਤਾ ਕਰ ਲਓ, ਇੱਥੋਂ ਮਿਲਣਗੀਆਂ ਸਸਤੀਆਂ।
ਤੁਹਾਨੂੰ ਬਹੁਤ ਵਧੀਆ ਪ੍ਰਾਈਸ ਦੇਵਾਂਗੇ, ਉਹ ਰੇਟ ਘੱਟ ਦੇਣਾ।
ਹੂੰ, ਵੀ ਘੱਟ ਦੇਣਾ, ਘੱਟ ਦੇਣਾ। ਉਹ ਕਿਸੇ ਨੂੰ ਨਾਲ ਲੈ ਕੇ ਆਉਣ, ਇਕੱਲੇ ਆ ਜਾਣ ਉਰੇ।
ਬਿਲਕੁਲ ਜੀ ਬਿਲਕੁਲ, ਇਕੱਲੇ ਆਉਣ। ਆ ਜੀ LTLK ਦਾ ਸਟਾਰਟਰ ਆ, ਜਿਹੜਾ ਕਿ ਅੱਜ ਤੋਂ ਤਕਰੀਬਨ 60 ਸਾਲ ਤੋਂ ਬਾਜ਼ਾਰ ਦੇ ਵਿੱਚ ਵਿਕ ਰਿਹਾ ਪਿਆ।
ਇਹ ਵੀ ਜੀ
ਇਹਦੇ ਵੀ ਇਹੋ ਜਿਹਾ ਰੇਟ ਦਵਾਂਗੇ ਤੁਹਾਨੂੰ ਕਿਤੋਂ ਵੀ ਨਹੀਂ ਪ੍ਰਾਈਸ ਇਹਦਾ ਮਿਲਣਾ।
ਰੇਟ ਤਾਂ ਘੱਟ ਹੈਗਾ, ਚੁੱਪ ਕਰਕੇ ਲਾ ਲੈਣ, ਲਾਂਬੇ ਤੋਂ ਡਰਦੇ ਨੇ ਜੇ।
ਮੈਂ ਕਿਹਾ ਜੀ ਮੋਟਰ ਨਹੀਂ ਮੱਚੂਗੀ ਜੇ ਤੁਹਾਡੇ ਕੋਲ ਇਹ ਸਟਾਰਟਰ ਲੱਗ ਗਿਆ।
ਠੀਕ ਹੈ।
ਮੋਟਰ ਕਦੇ ਵੀ ਨਹੀਂ ਮੱਚੂਗੀ, ਕਿਉਂਕਿ ਇਹ ਮੋਟਰ ਦੇ ਅੱਗੋਂ ਵੀ ਅਗਰ ਸ਼ਾਰਟ ਹੁੰਦੀ ਆ ਨਾ ਸਟਾਰਟਰ ਤੋਂ ਬਾਅਦ ਵੀ, ਤਾਂ ਵੀ ਇਹਨੇ ਕੱਟ ਕਰ ਜਾਣਾ।
ਹੂੰ, ਇਹ ਚੀਜ਼ਾਂ ਬਚਾਉਣਗੀਆਂ ਮੋਟਰ ਨੂੰ ਅੱਗੇ।
ਬਚਾਉਣਗੀਆਂ ਜੀ, ਆਪਾਂ ਨੂੰ ਪੈਸਾ ਵੀ ਬਚਾਊਗੀ। ਇੱਕ ਵਾਰੀ ਮੋਟਰ ਛੱਡਦੀ ਹੈ ਤਾਂ 5-7 ਹਜ਼ਾਰ ਲੱਗਦਾ ਨਾ ਜੀ, ਉਹ ਬਿਲਕੁਲ ਆਪਣਾ ਸੇਵ ਹੋਊਗਾ।
ਹੂੰ ਜੀ।
ਤੇ ਹਾਂਜੀ ਹਾਂਜੀ,
ਆ ਕੇਰਾਂ ਰੁਪਈਏ ਲਾ ਲਓ, ਪਰ ਰੁਪਈਏ ਤੁਹਾਡੇ ਘੱਟ ਲੱਗਣਗੇ। ਮੈਂ ਫੇਰ ਕਹਿਣਾ, ਤੁਸੀਂ ਕਹੋਗੇ ਵੀ ਸਾਨੂੰ ਮਹਿੰਗੀ ਚੀਜ਼ 'ਚ ਲੈ ਕੇ ਆਏ, ਇੱਥੇ ਬਹੁਤ ਜ਼ਿਆਦਾ ਸਸਤਾ।
ਤਾਰ ਮਿਲੂ LTLK ਜੀ, ਫਿਨੋਲੈਕਸ ਤੇ ਲੁੱਬੀ ਦੀ ਜੀ।
ਹਾਂ, ਨਹੀਂ ਫਿਰ ਮੋਟਰ ਵਧੀਆ, ਜਦੋਂ ਸਾਰਾ ਕੁਝ ਸਟਾਰਟਰ ਵਧੀਆ ਲੱਗਦਾ, ਫਿਰ ਤਾਰ ਪਿੱਛੇ ਕਾਹਨੂੰ ਕਾਲ ਕਰਨੀ
ਹਾਂਜੀ ਹਾਂਜੀ, ਤਾਰ ਆਪਾਂ ਨੂੰ LTLK ਮਿਲੂ ਜੀ, ਲੁੱਬੀ ਮਿਲੂਗੀ ਜੀ।
ਜੀ।
ਇਹ ਹੈਗੀ ਹੈ ਲੁੱਬੀ ਦੀ ਹੈ ਜੀ, ਪਿੱਛੇ ਵੀ ਪਏ ਨੇ।
ਜੀ
ਤੇ LTLK ਮਿਲੂ, ਜਿਹੜੀ ਆਪਣੀ ਪੁਰਾਣੀ ਕੰਪਨੀ ਚੱਲਦੀ ਆਉਂਦੀ ਹੈ।
ਜੀ। ਜੇ ਮੈਂ ਤਾਰਾਂ ਬਾਰੇ ਦੱਸਦਾ ਵੀ ਮੋਟਰ ਤਾਂ ਵਧੀਆ ਦੇਣਗੇ, ਸਟਾਰਟਰ ਵੀ ਤੁਹਾਨੂੰ ਦੱਸਤੇ, ਤਾਰਾਂ ਵੀ ਵਧੀਆ ਦੇਣਗੇ, ਕਿਉਂਕਿ ਸਾਰਾ ਸਾਜ਼ੋ ਸਮਾਨ ਅਸਲੀ ਵੀ ਦੇਣਾ।
ਸਿੰਗਲ ਫੇਸ ਦੇ ਵਿੱਚ ਵੀ ਤਕਰੀਬਨ ਸਾਰਾ ਆਪਣੇ ਕੋਲੇ ਲੁੱਬੀ, CRI, ਰੋਮਾ, ਕਲਿਆਣੀ ਸਾਰੀਆਂ ਕੰਪਨੀਆਂ ਹੁੰਦੀਆਂ ਨੇ।
ਹਾਂ, 12.5, 15, 25, 30, 20 ਜਿੰਨੇ ਤੱਕ ਮਰਜ਼ੀ ਲੈ, ਰੇਟ ਪਤਾ ਕਰ ਲੈਣਾ ਆਪਦਾ।
ਜੋ ਮਰਜ਼ੀ ਲੈ ਲਓ ਜੀ, ਜਿੰਨੇ ਤੱਕ ਮਰਜ਼ੀ ਰੇਟ। ਬਿਲਕੁਲ ਜੀ ਬਿਲਕੁਲ, ਪ੍ਰਾਈਸ ਵੀ ਇਹੋ ਜਿਹਾ ਵਧੀਆ ਦੇਵਾਂਗੇ, ਵੀਰ ਵੀ ਖੁਸ਼।
ਜੀ
ਪਰ ਉਹ ਇੱਕ ਗੱਲ ਹੋਰ ਹੈ ਨਾਲ, ਕਈ ਚੀਜ਼ਾਂ ਨੇ ਬਾਜ਼ਾਰ ਦੇ ਵਿੱਚ, ਮੰਨ ਲਓ ਕਈ ਵਾਰ ਕੋਈ ਦੂਸਰਾ ਦੁਕਾਨਦਾਰ ਜਾਂ ਕੋਈ ਕਹਿ ਸਕਦੇ ਆ ਵੀ ਪ੍ਰਾਈਸ ਘੱਟ ਦੇ ਦਿੰਦਾ ਨਾ, ਉਹਦੇ ਵਿੱਚ ਵੀ ਐਕਸਪਲੇਨ ਕਰਾਂਗੇ।
ਜੀ।
2-3 ਮਾਡਲ ਆਪਣੇ ਕੋਲ ਸਾਰੀਆਂ ਕੰਪਨੀਆਂ ਦੇ ਹਾਜ਼ਰ ਪਏ,
ਹਾਂ, ਉਹ ਮਾਡਲ ਕੁਛ ਇਹਦਾ ਆਪਾਂ ਨੂੰ ਕੀ ਪਤਾ ਲੱਗੂ, ਦੇਖਣ ਚੋਂ ਕੀ ਲੱਗੂ।
ਕੀ ਪਤਾ ਲੱਗੂ ਨਾ, ਉਹ ਵੀ ਆਪਾਂ ਐਕਸਪਲੇਨ ਕਰਾਂਗੇ ਵੀ ਹਾਂ ਹੈਗੇ ਨੇ, ਵੱਡੀਆਂ 'ਚ ਵੀ ਪਏ ਨੇ, ਛੋਟੀਆਂ 'ਚ ਵੀ ਪਏ ਨੇ।
ਜੀ ਜੀ। ਹਾਂ, ਮੈਂ ਇਹ ਗੱਲ ਕਹਿਣਾ ਵੀ ਆਪਾਂ ਲੰਮੇ ਸਮੇਂ ਤੋਂ ਕੰਮ ਕਰ ਰਹੇ ਹਾਂ ਜੀ, ਤੇ ਮਹਿਲ ਕਲਾਂ 'ਚ ਖੜੇ ਹਾਂ ਇਸ ਟਾਈਮ।
ਬਿਲਕੁਲ ਜੀ
ਮਹਿਲ ਕਲਾਂ ਬਰਨਾਲੇ ਜ਼ਿਲ੍ਹੇ 'ਚ ਪੈਂਦਾ ਜੀ।
ਬਿਲਕੁਲ ਜੀ, ਵਿਦ ਬਿੱਲ, ਕੋਈ ਇਹੋ ਜਿਹਾ ਕੰਮ ਨਹੀਂ ਜਿਹੜਾ ਵਿਦਆਊਟ ਬਿੱਲ ਆਪਾਂ ਕਰਦੇ ਹੋਈਏ। ਆਪਣੇ ਕੋਲ ਕਪੈਸਿਟਰ ਨੇ ਜੀ, ਇਹ ਵੀ ਕੰਪਨੀ ਦੇ LTLK ਦੇ ਕਪੈਸਿਟਰ ਨੇ ਜੀ।
ਜੀ।
ਹਾਂ, ਸਾਰੀ ਕੰਪਨੀ 'ਚ ਹੀ ਮਿਲੂਗੀ, ਕੋਈ ਇਹੋ ਜਿਹੀ ਚੀਜ਼ ਨਹੀਂ।
ਕੰਪਨੀ, ਸਾਰੀ ਕੰਪਨੀ 'ਚ ਹੀ ਚੱਲ ਰਹੇ ਆ, ਬਹੁਤ ਸਾਲ ਪੁਰਾਣਾ ਕੰਮ ਆ ਜੀ।
ਹਾਂਜੀ ਹਾਂਜੀ ਹਾਂਜੀ। ਕਿੱਟ ਕੈਟ ਲੈ ਲਓ, ਮਿਲ ਬੋਰਨ ਦੇ ਪਏ ਆ ਜੀ, ਇਹ ਜੈਪੁਰ ਦੀ ਕੰਪਨੀ ਆ ਜਿਹਨੂੰ ਮਿਲ ਬੋਰਨ ਕਹਿੰਦੇ ਆ।
ਹਾਂ ਜੀ। ਲੈ ਤੁਹਾਨੂੰ ਸਾਰੇ ਹੀ ਸਾਜੋ ਸਮਾਨ ਜਿੰਨਾ ਮੇਕਅਪ ਦਾ ਕਿਸਾਨਾਂ ਦਾ ਸਾਰੇ ਹੀ ਵਧੀਆ ਦੇਵਾਂਗੇ, ਤੁਹਾਡਾ ਲਾਂਭਾ ਖਤਮ ਕਰਾਂਗੇ, ਮੁੜ ਕੇ ਤੁਸੀਂ ਕਿਸੇ ਨੂੰ ਕਹੋਗੇ ਨਹੀਂ ਹੈਗੇ।
ਵਧੀਆ ਦਵਾਂਗੇ ਜੀ।
ਤੇ ਮੈਂ ਤਾਂ ਇਹੀ ਕਹਿਣਾ ਕਿਸਾਨ ਵੀਰਾਂ ਨੂੰ ਵੀ ਸਿੱਧੇ ਇੱਥੇ ਪਹੁੰਚਣ ਮਹਿਲ ਕਲਾਂ, ਕੁਛ ਕਰਨ ਦੀ ਲੋੜ ਨਹੀਂ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਜੇ ਕੋਈ ਤੁਹਾਨੂੰ ਦੱਸਦਾ ਤੁਹਾਡੇ ਘਰੇ ਆ ਕੇ, ਕਿਤੇ ਬਾਹਰੇ ਆ ਕੇ, ਕਿਤੇ ਖੇਤ ਆ ਕੇ, ਉਹਨਾਂ ਦੀ ਸੁਣਨ ਦੀ ਕਿਸੇ ਦੀ ਲੋੜ ਨਹੀਂ। ਕਿਸਾਨ ਵੀਰੋ, ਤੁਹਾਡੇ ਨਾਲ ਧੋਖਾ ਹੁੰਦਾ, ਧੋਖਾ ਕਿਵੇਂ ਹੁੰਦਾ ਅੱਜ ਤੁਹਾਨੂੰ ਦੱਸੀਏ। ਬਾਬੂ ਜੀ, ਜਿਹੜੇ ਇਹਨਾਂ 'ਚ ਧੋਖਾ ਹੁੰਦਾ ਪਾਈਪਾਂ 'ਚ ਜੀ, ਆਹ ਮਾਰਕਾ, ਆਹ ਮਾਰਕਾ ਜੀ,
ਧੋਖਾ ਕਿਵੇਂ ਹੁੰਦਾ ਮੈਂ ਤੁਹਾਨੂੰ ਦੱਸਦਾ ਜੀ। ਅੱਜ ਕੱਲ੍ਹ ਬਾਜ਼ਾਰ ਦੇ ਵਿੱਚ 9.5 ਇੰਚੀ ਪੈਪ ਵਿਕਦਾ, ਕਿਸਾਨ ਚਾਹੁੰਦਾ ਮੈਨੂੰ ਖੁੱਲ੍ਹਾ ਬੋਰ ਹੋਵੇ 10 ਇੰਚੀ 'ਚ ਪਾਉਣ ਲਈ 9.5, 9.5 ਇੰਚੀ ਕੋਈ ਵੀ ਬੰਦਾ ਤੁਹਾਨੂੰ ISI ਪੈਪ ਦੇ ਨਹੀਂ ਸਕਦਾ। ਅਗਰ ਦਿੰਦਾ ਤਾਂ 420 ਦਾ ਪਰਚਾ ਹੋ ਸਕਦਾ ਉਸ ਦੇ ਉੱਤੇ।
ਵੀ ਅਸਲੀ ਕਹਿ ਕੇ ਇਹਦੇ IS ਦਾ ਇਹ ਤੇ ਲਿਖਿਆ ਵੀ ਹੁੰਦਾ IS ਕਿਵੇਂ ਲਿਖਿਆ?
ਅਸਲੀ ਕਹਿ ਕੇ ISI ਹੋ ਹੀ ਨਹੀਂ ਸਕਦਾ। ਕਈ ਖੁਦਵਾ ਕੇ ਰੱਖਦੇ ਨੇ ਵੀ ਵੇਚਦੇ ਨੇ, ਕਿਸਾਨਾਂ ਨਾਲ ਧੋਖਾ ਕਰਦੇ ਆ ਵੀ ਇਹ ISI।
ਹਾਂ। ਹੂੰ
ISI ਜਾਂ ਤਾਂ 9 ਇੰਚੀ, 10 ਇੰਚੀ, 11 ਇੰਚੀ, 8 ਇੰਚੀ, ਮਤਲਬ ਜਿਹੜੇ ਸਰਟੀਫਾਈਡ।
ਹੂੰ ਆਹ ਕਿੰਨੇ ਇੰਚੀ ਆ?
ਇਹ 9 ਇੰਚੀ ਹੈ ਜੀ, ਇਹ ISI ਹੈ।
ਇਹ ਚ ISI।
ਇਹਦੀ ਟੈਸਟਿੰਗ ਵੀ ਦੱਸ ਦਿੰਦੇ ਆ ਤੁਹਾਨੂੰ ਕੀ ਹੁੰਦੀ ਹੈ ISI ਦੀ।
ਹਾਂ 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 ਜੀ ਜੀ।
ਪੈਪ ਖੜਾ ਕਰ ਲਓ ਸਿੱਧਾ ਫਰਸ਼ ਤੇ, ਛੱਡ ਦੋ ਉਹਨੂੰ, ਜੇ ਟੁੱਟ ਗਿਆ ਤਾਂ ਨੌਨ ISI ਹੈ, ਬਚ ਗਿਆ ਤਾਂ ISI ਹੈ।
ਹਾਂ, ਠੀਕ ਹੈ। ਹੋਰ ਕੀ ਨਿਸ਼ਾਨੀ ਇਹਦੀ?
ਹੋਰ ਨਿਸ਼ਾਨੀ ਗ੍ਰੇ ਕਲਰ ਦਾ ਹੋਊਗਾ, ਗ੍ਰੇ ਕਲਰ।
ਜੀ ਜੀ
ਜਿੰਨੇ ਵੀ ਤੁਸੀਂ ਪੈਪ ਦੇਖੋਗੇ, ਫਿਨੋਲੈਕਸ ਦੇਖੋਗੇ ਜਾਂ ਤੁਸੀਂ ਸੁਪਰੀਮ ਦੇਖੋਗੇ, ਸਾਰੇ ਗ੍ਰੇ ਕਲਰ ਚ ਮਿਲਣਗੇ। ਆਹ ਰਵਿੰਦਰਾ ਪੈਪ ਆ ਜੀ, ਤੁਹਾਨੂੰ ਪੰਜਾਬ ਦੇ ਵਿੱਚ ਗਿਣੇ ਮਤਲਬ ਇੱਕ ਦੋ ਕਾਊਂਟਰਾਂ ਤੇ ਹੀ ਮਾਲ ਮਿਲੂਗਾ ਤੁਹਾਨੂੰ, ਉਹ ਮਹਿਲ ਕਲਾਂ 'ਚ ਮਿਲੂਗਾ ਜੀ।
ਜੀ ਜੀ। ਇਹ ਵੀ ਕੰਪਨੀ ਦਾ, ਇਹਦਾ ਵੀ ਲਾਂਭਾ ਖਤਮ ਆ।
ਬਹੁਤ ਵੱਡੀ ਰਵਿੰਦਰਾ ਕੰਪਨੀ ਆ, ਜਿੰਦਲ ਗਰੁੱਪ ਦਾ ਕੰਪਨੀ। ਇਹ ਤਾਂ ਹੈ ਹੀ ਹੈ ਜੀ, ਲਾਂਭਾ ਹੀ ਨਹੀਂ ਹੈ ਇਸ ਚੀਜ਼ ਦਾ, ਕਿਉਂਕਿ ਕੁਆਲਿਟੀ ਹੈ, ਹਰ ਇੱਕ ਚੀਜ਼ ਰਿੰਗ ਟੈਸਟਡ ਆ।
ਹੂੰ ਹਾਂ।
ਸਾਡਾ ਕੋਈ ਮਰਜ਼ੀ ਪੈਪ ਵੱਢ ਕੇ ਚੈੱਕ ਕਰ ਸਕਦਾ ਕਿਸਾਨ, ਆਪਦੇ ਖੇਤ ਗਿਆ ਹੋਇਆ ਮਾਲ ਵੀ ਚੈੱਕ ਕਰ ਸਕਦਾ।
ਹੂੰ
ਕਈ ਕਿ ਦੁਕਾਨਦਾਰ ਕਹਿਣਗੇ ਸਾਡੀ ਚੂੜੀ ਖਰਾਬ ਹੋ ਜਾਏਗੀ, ਸਾਡੀ ਆਹ ਖਰਾਬ ਹੋ ਜਾਏਗੀ। ਅਸੀਂ ਕਹਿੰਦੇ ਜਿਹੜਾ ਮਰਜ਼ੀ ਪੈਪ ਚੈੱਕ ਕਰੇ, ਜਦੋਂ ਆਪਣੇ 'ਚ ਕੁਝ ਕਮੀ ਨਹੀਂ ਹੈਗੀ, ਚੂੜੀ ਖਰਾਬ ਹੋਊ ਸਾਡੀ ਹੋਊਗੀ।
ਹੂੰ ਹੂੰ ਸਸਤਾ ਹੋਵੇ ਵਾਰ-ਵਾਰ ਤੇ ਮਹਿੰਗਾ ਹੋਵੇ ਇੱਕ ਵਾਰ, ਪਰ ਇਹ ਮਹਿੰਗਾ ਨਹੀਂ, ਫੇਰ ਵੀ ਇਹ ਇੱਕ ਵਾਰ 'ਚ ਤੁਹਾਡਾ ਕੰਮ ਸਾਰ ਦੂਗਾ। ਮਹਿਲ ਕਲਾਂ 'ਚ ਬੱਸ ਸਟੈਂਡ ਦੇ ਕੋਲੇ ਜੀ,
ਨੇੜੇ ਵੇਰਕਾ ਆਪਣੀ ਚਿਲਿੰਗ ਪਲਾਂਟ ਆਪਣਾ ਸਮਰਸੀਬਲ ਐਂਡ ਪਾਈਪ ਸਟੋਰ।
ਸਿੰਗਲਾ ਕਰ ਦਿਓ ਕਿਸਾਨ ਵੀਰੋ ਵੀਡੀਓ ਸ਼ੇਅਰ, ਕਿਉਂਕਿ ਆਪਾਂ ਕਿਸਾਨ ਵੀਰਾਂ ਦਾ ਫੁੱਲ ਫਾਇਦਾ ਕਰਨਾ।